ਤੁਹਾਡੀ ਸ਼ਾਮਲ ਕਿਵੇਂ ਦਾ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਨਗਰ ਦੀ ਪਬਲਿਕ ਨੂੰ ਮੈਂ ਗੁਰਪੁਰਬ ਦੀਆਂ ਮੈਂ ਵਧਾਈ ਦਿੰਦਾ। ਤੇ ਜਿਹੜੀ ਤੁਸੀਂ ਮਾਲਾ ਸਾਹਿਬ ਗੱਲ ਪੁੱਛਣ ਦੇ, ਮੈਂ ਆਮ ਆਦਮੀ ਪਾਰਟੀ ਤੋਂ ਸੱਤ ਤੋਂ ਅੱਠ ਸਾਲ ਕੰਮ ਕੀਤਾ ਵਾ। ਮੈਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਜਦੋਂ ਗੁਰਪ੍ਰਤਾਪ ਖੁਸ਼ਹਾਲਪੁਰ ਨੇ ਇਲੈਕਸ਼ਨ ਲੜੀ, ਉਦੋਂ ਅਸੀਂ ਚੱਟਾਨ ਵਾਂਗ ਖੜੇ ਹਾਂ ਤੇ ਅਸੀਂ ਸ਼ਾਹਪੁਰ ਜਾਜਨ ਵਿੱਚ ਬੂਟਾ ਅਸੀਂ ਲਾਇਆ ਸੀ ਤੇ ਮੈਂ ਆਮ ਆਦਮੀ ਪਾਰਟੀ ਦਾ ਬੂਥ ਲਾਇਆ ਸੀ, ਜਿੱਥੋਂ ਉਦੋਂ ਕੀ ਗੁਰਦੀਪ ਸਿੰਘ ਰੰਧਾਵੇ ਨੇ ਕਾਂਗਰਸ ਦਾ ਬੂਥ ਲਾਇਆ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਬਸਤਾ ਫੜਿਆ ਸੀ। ਮੇਰੇ ਨਾਲ ਬੈਠੇ ਸੀ। ਜਦੋਂ ਬਾਰਾਂ ਦਾ ਟਾਈਮ ਹੋਇਆ ਤਾਂ ਮੈਨੂੰ ਕਹਿੰਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਆਂਦੇ ਵੀ ਤੁਹਾਡੀ ਪਾਰਟੀ ਬਣ ਜਾਣੀ, ਤੁਹਾਡੀ ਸਰਕਾਰ ਬਣ ਜਾਣੀ, ਸਾਡਾ ਖਿਆਲ ਰੱਖਿਓ। ਤੇ ਹੁਣ ਉਹ ਅੱਜ ਚਲੋ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਵੀ ਟਿਕਟ ਦਿੱਤੀ ਆ, ਬਾਈ ਚ ਵੀ ਵੇਖ ਲਿਆ, ਚੌਵੀ ਚ ਵੀ ਉਹਨਾਂ ਨੂੰ ਵੇਖ ਲਿਆ ਤੇ ਵੇਖ ਲੋਕਾਂ ਨੇ ਹੁਣ ਵੀ ਲੈਣਾ ਵਾ। ਸਮਾਂ ਥੋੜਾ ਰਹਿ ਗਿਆ, ਵੀਹ ਤਰੀਕ ਨੂੰ ਪਤਾ ਲੱਗ ਜਾਣਾ ਵਾ ਲੋਕਾਂ ਨੇ ਕਿੱਥੇ ਵੋਟਾਂ ਪਾਉਣੀਆਂ। ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੂੰ ਪਤਾ ਵਾ ਇਹ ਝੂਠੇ ਵਾਅਦੇ ਕੀਤੇ ਆ, ਇੱਕੋ ਹੀ ਗੱਲ ਬਿੱਲ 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 ਤੇ ਦੋ ਤਿੰਨ ਚੀਜ਼ਾਂ ਲਈ ਫਿਰਦੇ ਆ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਬੀਬੀਆਂ ਨੂੰ ਆਪਾਂ ਗਿਆਰਾਂ ਸੌ ਰੁਪਈਆ ਦਵਾਂਗੇ, ਉਹ ਹਜੇ ਤੱਕ ਦੇਣ ਦੇ। ਉਹਨਾਂ ਨੇ ਇੱਕ ਸਿਰਫ ਸਾਲ ਪਹਿਲਾਂ ਦੇਣੀਆਂ ਵਾ ਤਾਂ ਕਿ ਵੋਟਾਂ ਪੈਣ, ਪਰ ਲੋਕਾਂ ਨੂੰ ਵੋਟਾਂ ਨਹੀਂ ਪੈਣੀਆਂ। ਅਰਕਾਂ ਪਬਲਿਕ ਸਿਆਣੀ ਹੋ ਗਈ ਆ, ਲੋਕ ਸਿਆਣੇ ਨੇ, ਲੋਕ ਪੜ੍ਹੇ ਲਿਖੇ ਨੇ, ਲੋਕਾਂ ਨੂੰ ਸਾਰਾ ਪਤਾ ਵਾ। ਇਹ ਸਟੇਜਾਂ ਤੇ ਚੜ੍ਹ ਕੇ ਜੋ ਮਰਜ਼ੀ ਕਹੀ ਜਾਣਾ, ਗੱਲਾਂ ਕਰੀ ਜਾਂਦੇ ਨੇ, ਇੱਕੋ ਗੱਲ ਪਰਿਵਾਰ-ਵਾਰ ਪਰਿਵਾਰ-ਵਾਰ ਇੱਕੋ ਹੀ ਗੱਲ ਕਰੀ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਕੀ ਨੇ। ਗੱਲ ਰੌਲਾ ਪਾ ਗਿਆ ਜੇ ਇੱਕ ਨੇ ਕੀਤੀ, ਮਗਰ ਭੇਡਾਂ ਵਾਂਗੂ ਸਾਰੇ ਕਹੀ ਜਾਂਦੇ, ਸਾਰੇ ਕਹੀ ਜਾਂਦੇ।
ਕਾਰਨ ਕੀ ਬਣਿਆ ਪਾਰਟੀ ਛੱਡਣ ਦਾ ਤੇ ਕਾਂਗਰਸ ਕਿਉਂ ਜੁਆਇਨ ਕੀਤੀ ਹੈ?
ਵੇਖੋ ਕਾਰਨ ਮੈਂ ਤੁਹਾਨੂੰ ਇਹ ਦੱਸਣਾ ਜੀ, ਵੇਖੋ ਜਦੋਂ ਲੰਮਾ ਸਮਾਂ ਪਾਰਟੀ 'ਚ ਮਿਹਨਤ ਕੀਤੀ ਹੋਵੇ, ਛੱਡਣਾ ਤੇ ਬੜਾ ਔਖਾ ਹੁੰਦਾ। ਕੁਝ ਕਮੀਆਂ ਹੁੰਦੀਆਂ ਨੇ ਜਦੋਂ ਗੰਦੀ ਰਾਜਨੀਤੀ ਹੋਈ ਨਾ ਪਾਰਟੀ ਦੇ ਵਿੱਚੋਂ ਆਪਣੇ ਬੰਦੇ ਸੁੱਟਣ ਡੈ ਪਏ ਵੀ ਇਹ ਗਾਂਹ ਨਾ ਵਾਜੇ, ਗਾਂਹ ਨਾ ਵਾਜੇ। ਮੈਂ ਵੇਖੋ ਜੀ, ਮੈਂ ਕੋਈ ਲਾਲਚ ਨਹੀਂ ਕਿ ਅਹੁਦੇਦਾਰ ਦਾ। ਮੈਨੂੰ ਪਾਰਟੀ ਕਹਿੰਦੀ ਤੈਨੂੰ ਬਲਾਕ ਸੰਮਤੀ ਚੇਅਰਮੈਨ ਹੀ ਲੜਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਤੁਸੀਂ ਮੈਨੂੰ ਬੜੇ ਚਿਰ ਦੇ ਕਹਿੰਦੇ ਆਉਂਦੇ ਜੀ, ਮੈਨੂੰ ਤੁਸੀਂ ਯੂਥ ਵਿੰਗ ਦਾ ਲਾਤਾ ਜ਼ਿਲ੍ਹੇ ਦਾ, ਪਹਿਲਾਂ ਮੈਨੂੰ ਬਲਾਕ ਪ੍ਰਭਾਰੀ ਤੋਂ ਬਟਾਲੇ ਦਾ ਲਾਇਆ ਸੀ ਤੇ ਫਿਰ ਮੈਨੂੰ ਫਤਿਹਗੜ੍ਹ ਚੂੜੀਆਂ ਲਾਤਾ। ਚਲੋ ਪਾਰਟੀ ਜਿਵੇਂ ਜਿਵੇਂ ਕਹਿੰਦੀ ਉਵੇਂ ਉਵੇਂ ਆਪਾਂ ਪਾਰਟੀ ਦੀ ਮਿਹਨਤ ਕਰਦੇ ਗਏ। ਪਰ ਜਦੋਂ ਪਾਰਟੀ ਦੇ ਵਿੱਚ ਇਹੋ ਜਿਹੀ ਗੰਦੀ ਰਾਜਨੀਤੀਆਂ ਹੋ ਜਾਣ ਨਾ, ਠੇਡਾ ਲਾਉਣ, ਇੱਕ ਦੂਜੇ ਨੂੰ ਠਿੱਬੀਆਂ ਲਾਉਂਦੇ ਫਿਰਦੇ ਨੇ ਵੀ ਸਾਡੇ ਰਾਵਾਂ ਦੇ ਰੋੜੇ ਨੂੰ ਚੁੱਕ ਲਈਏ। ਗੁਰਦੀਪ ਸਿੰਘ ਰੰਧਾਵੇ ਦੀ ਮੈਂ ਗੱਲ ਕਰਦਾ, ਮੇਰੇ ਘਰ ਦੀ ਮੀਟਿੰਗ ਰੱਖੀ ਹਾਈ ਕਮਾਂਡ ਨੇ ਅੱਜ ਤੋਂ ਤਿੰਨ ਦਿਨ ਪਹਿਲਾਂ। ਮੈਂ ਸਾਢੇ ਪੰਜ ਦਾ ਸਾਢੇ ਪੰਜ ਦਾ ਟਾਈਮ ਇੱਥੇ ਆ ਤੇ ਉਹਨਾਂ ਨੇ ਕਿਹਾ ਜੀ ਤੇਰੇ ਐਮਐਲਏ ਸਰਦਾਰ ਅਮਨ ਸਿੰਘ ਸਿੰਘ ਸ਼ੈਰੀ ਕਲਸੀ ਆਊਗਾ। ਮੈਂ ਕਿਹਾ ਠੀਕ ਆ ਜੀ। ਮੈਂ ਤਿਆਰੀ ਕਰ ਲਈ ਪੂਰੀ। ਜਦੋਂ ਸਮਾਂ ਅੱਠ ਦਾ ਵੱਜਾ, ਅਸੀਂ ਪਿੰਡ 'ਚ ਲੱਗੇ ਬੰਦੇ ਕਹਿਣ, ਇਹ ਜਿਹੜਾ ਆਪਣਾ ਸਰਪੰਚ ਬਣਿਆ ਜਤਿੰਦਰ ਸਿੰਘ ਮਾਨ, ਇਹ ਮੈਨੂੰ ਬਹਾ ਕੇ ਆਪਣੇ ਇੱਥੇ ਕਮਰੇ 'ਚ ਆਪ ਬਾਹਰ ਜਾ ਕੇ ਫੋਨ ਤੇ ਗੱਲ ਕਰਦਾ ਰਿਹਾ, ਕਰਦਾ ਰਿਹਾ, ਕਰ ਕੁਰ ਕੇ ਤੇ ਮੈਂ ਅੰਦਰ ਬੈਠਾ ਰਿਹਾ ਘੰਟਾ ਇੱਕ। ਇਹਨਾਂ ਨੇ ਗੱਡੀ ਫੜੀ ਤੇ ਚੱਲ ਭੱਠੇ ਤੇ ਦਫ਼ਤਰੇ ਚੱਲ ਗਏ। ਉੱਥੇ ਜਾ ਕੇ ਮੇਰੀ ਮੀਟਿੰਗ ਕੈਂਸਲ ਕਰਾਤੀ। ਮੈਨੂੰ ਇਹ ਨਹੀਂ ਸਮਝ ਆਈ ਇਹਨਾਂ ਦੀ ਵੀ ਮੀਟਿੰਗ ਮੈਂ ਤੁਹਾਡੀ ਪਾਰਟੀ ਦੀ ਕਰਨੀ ਸੀ, ਝੰਡੇ ਮੈਂ ਤੁਹਾਡੇ ਪਾਰਟੀ ਤੇ ਲਾਏ। ਉਹ ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਤੇ ਮੀਟਿੰਗ ਕਰਦਾ, ਮੈਂ ਤੁਹਾਡੇ ਹੱਕ 'ਚ ਮੀਟਿੰਗ ਕਰਨੀ ਸੀ, ਮੈਂ ਕਦੇ ਆਪਣੀ ਹੱਕ 'ਚ ਮੀਟਿੰਗ ਥੋੜਾ ਕਰਨੀ ਸੀ। ਐਮਐਲਏ ਦਾ ਉਮੀਦਵਾਰ ਤੇ ਗੁਰਦੀਪ ਸਿੰਘ ਰੰਧਾਵਾ ਖਲੋਤਾ ਸੀ, ਪਰ ਸ਼ਰਮ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਮੇਰੀ ਮੀਟਿੰਗ ਕੈਂਸਲ ਕਰਾਉਣ ਦੇ ਤੁਸੀਂ, ਪਰ ਕਮ ਸੇ ਕਮ ਇਹ ਤਾਂ ਸੋਚੋ ਮੀਟਿੰਗ ਕਿਹੜੀ ਕਾਂਗਰਸ ਪਾਰਟੀ ਦੀ ਮੈਂ ਰੱਖੀ ਜਾਂ ਮੈਂ ਬੀਜੇਪੀ ਦੀ ਰੱਖੀ ਰੱਖੀ ਤੇ ਮੈਂ ਆਮ ਆਦਮੀ ਪਾਰਟੀ ਦੀ। ਇਹਨਾਂ ਦੀਆਂ ਗੰਦੀਆਂ ਕਮੀਆਂ ਤੋਂ, ਰਾਜਨੀਤੀ ਗੰਦੀ ਤੋਂ ਮੈਂ ਇਹਨਾਂ ਤੋਂ ਪਿੱਛੇ ਹੋ ਗਿਆ। ਮੈਂ ਦੋ ਤਿੰਨ ਦਿਨ ਮੈਂ ਘਰ ਬਹਿ ਗਿਆ, ਮੈਨੂੰ ਫੋਨ ਤੇ ਫੋਨ, ਕਦੇ ਮੈਨੂੰ ਕੋਈ ਫੋਨ, ਕਦੇ ਮੈਨੂੰ ਕੋਈ ਫੋਨ, ਘਰੇ ਹੀ ਆ, ਘਰੇ ਹੀ ਆ। ਜਿੱਦਣ ਦਾ ਮੈਂ ਕੱਲ ਦਾ ਅਸਤੀਫਾ ਪਾਇਆ, ਕੱਲ ਦੇ ਮੈਨੂੰ ਅਸਤੀਫੇ ਤੇ ਮੈਨੂੰ ਹੋਰ ਵੀ ਪਾਰਟੀਆਂ ਦੇ ਫੋਨ ਆਉਂਦੇ ਸੀ, ਪਰ ਜਦੋਂ ਮੇਰਾ ਮਨ ਹੀ ਪਹਿਲਾਂ ਵੀ ਸਾਡਾ ਪਰਿਵਾਰ ਹੀ ਰੰਧਾਵਾ ਪਰਿਵਾਰ ਹੀ, ਸਾਡੇ ਵੱਡੇ ਨੇ, ਸਾਡੇ ਸਤਿਕਾਰਯੋਗ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਤੇ ਸਾਨੂੰ ਉਹੀ ਸਾਡੇ ਮਨ 'ਚ ਆ ਵੀ ਅਸੀਂ ਉਸੇ ਪਰਿਵਾਰ 'ਚ ਹੀ ਜਾਣਾ ਵਾ। ਸਾਨੂੰ ਮੈਂ ਫਿਰ ਫੋਨ ਕੀਤਾ ਰੰਧਾਵਾ ਸਾਹਿਬ ਨਾਲ, ਮੈਂ ਸਿੱਧੀ ਗੱਲ ਕੀਤੀ, ਰੰਧਾਵਾ ਸਾਹਿਬ ਮੈਂ ਤੁਹਾਡੀ ਪਾਰਟੀ ਜੁਆਇਨ ਕਰਨੀ ਹੈ। ਮੋਸਟ welcome ਜੀ ਆਇਆਂ ਨੂੰ, ਤੁਸੀਂ ਸਾਡਾ ਪਰਿਵਾਰ ਜੇ, ਤੁਸੀਂ ਤਾਂ ਆਪ ਹੀ ਖਿਲੂ ਖਿਲੂ ਹੋਏ ਨੇ, ਤੁਸੀਂ ਸਾਰੇ ਇਕੱਠੇ ਹੋ ਗਏ। ਵੇਖੋ ਜੀ, ਸਾਰਾ ਹੀ ਪਰਿਵਾਰ ਸਾਡਾ ਇਕੱਠਾ ਹੋ ਗਿਆ ਜੀ। ਸਾਰਿਆਂ ਤੋਂ ਪਹਿਲਾਂ ਸਾਡੇ ਸਤਨਾਮ ਸਿੰਘ ਤਾਇਆ ਜੀ ਮੇਰੇ ਨੇ ਪੱਖੋ ਗਿਆਂ ਤੋਂ, ਉਹ ਵੀ ਸਾਡੀ ਆਮ ਆਦਮੀ ਪਾਰਟੀ ਚੋਂ ਛੱਡ ਕੇ, ਉਹਨੂੰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਹੋਰ ਵੀ ਵੇਖੋ ਸਾਰੇ ਹੁਣ ਹੌਲੀ ਹੌਲੀ ਕੰਮ ਤੁਰ ਪਿਆ। ਸਾਡੇ ਵੀਹ ਤਰੀਕ ਨੂੰ ਦਿਨ ਸੱਤ ਹੈਗੇ ਨੇ ਛੇ। ਆਮ ਆਦਮੀ ਪਾਰਟੀ ਹੁਣ ਬੜਾ ਲੋਕਾਂ ਨੂੰ ਆ, ਬਸ ਤੁਹਾਡੇ ਚੈਨਲਾਂ ਸੰਗ ਮੇਰੀ ਗੱਲ ਜਾਣ ਦੀ ਗੱਲ ਆ, ਵੇਖੋ ਅਸੀਂ ਕਿੱਦਾਂ ਜੁੜਦੇ ਆ।
ਰਿਜ਼ਲਟ ਦਾ ਕਿਸ ਤਰ੍ਹਾਂ ਦਾ ਫਰਕ ਪਏਗਾ ਤੁਹਾਡੇ?
ਰਿਜ਼ਲਟ ਦਾ ਤੁਹਾਨੂੰ ਲੱਗ ਜੂਗਾ ਪਤਾ ਜੀ ਹੁਣ ਤੇਈ ਤਰੀਕ ਨੂੰ, ਤੁਸੀਂ ਆਪ ਜਾਣੋ ਜੇ ਮੀਡੀਆ ਨੂੰ ਤੁਹਾਨੂੰ ਸਾਰਾ ਪਤਾ ਹੀ ਹੈ। ਬਸ ਝੰਡੀਆਂ ਨਾ ਵੇਖੋ ਇਹਨਾਂ ਦੀਆਂ ਸਰਕਾਰੀ ਖੰਭਿਆਂ ਦੀ ਲਾਤੀ ਤੇ ਕੋਠਿਆਂ ਦੇ ਲਾਤੀਆਂ ਤੇ ਪਾਥੀਆਂ ਦੇ ਲਾਤੀਆਂ, ਇਹ ਸਿਰਫ ਤੁਸੀਂ ਤੇਈ ਨੂੰ ਰਿਜ਼ਲਟ ਵੇਖਿਓ।
ਠੀਕ ਹੈ ਜੀ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।